ਵੀਜ਼ਾ ਨਾ ਲੱਗਿਆ ਤਾਂ ਮੁੰਡੇ ਦੇ ਵੱਲੋਂ ਵੱਡਾ ਕਦਮ ਚੁੱਕ ਲਿਆ ਗਿਆ। ਜੀ ਹਾਂ, ਲੁਧਿਆਣਾ ਤੋਂ ਇਹ ਦਰਦਨਾਕ ਘਟਨਾ ਸਾਹਮਣੇ ਆਈ, ਜਿੱਥੇ ਵਿਦੇਸ਼ ਜਾਣ ਲਈ ਵੀਜ਼ਾ ਨਾ ਲੱਗਣ ਤੋਂ ਬਾਅਦ ਪਰੇਸ਼ਾਨ ਵਿਅਕਤੀ ਪਾਸੋਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਗਈ। ਮ੍ਰਿਤਕ ਜਸਵੀਰ ਸਿੰਘ ਦੀ ਉਮਰ ਕਰੀਬ 34 ਸਾਲ ਸੀ ਅਤੇ ਉਸ ਦੀ ਇੱਕ ਬੇਟੀ ਵੀ ਹੈ। ਜਾਂਚ ਅਫਸਰ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਕਰੀਬ 2:30 ਵਜੇ ਘਟਨਾ ਸੰਬੰਧੀ ਸੂਚਨਾ ਮਿਲੀ ਸੀ ਕਿ ਮਿਲਰਗੰਜ ਇਲਾਕੇ ਵਿੱਚ ਕਿਸੇ ਨੌਜਵਾਨ ਦੇ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਗਈ ਹੈ। ਸੂਚਨਾ ਮਿਲਦਿਆਂ ਹੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਦੱਸਿਆ ਜਾ ਰਿਹਾ ਹੈ ਕਿ ਜਸਵੀਰ ਸਿੰਘ ਮਾਨਸਿਕ ਤੌਰ ਤੇ ਪਰੇਸ਼ਾਨ ਰਹਿੰਦਾ ਸੀ, ਕਿਉਂਕਿ ਉਸ ਦਾ ਵੀਜ਼ਾ ਨਹੀਂ ਲੱਗ ਰਿਹਾ ਸੀ। ਸੋ ਇਹਨਾਂ ਹਾਲਾਤਾਂ ਵਿੱਚ ਉਸਨੇ ਇੰਨਾ ਵੱਡਾ ਕਦਮ ਚੁੱਕ ਲਿਆ। City Home News ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਮਾਮਲਾ ਜੀ, ਕੀ ਮੈਟਰ ਹੈ ਜਿਹੜੀ ਗੋਲੀ ਚੱਲੀ ਹੈ?
ਇਹ ਨਾ ਇਹਨਾਂ ਦਾ ਕੋਈ ਇੱਕ ਘਰੇਲੂ ਕੇਸ ਹੀ ਹੈ। ਇਹ ਦੱਸਦੇ ਵੈਸੇ ਮੈਨੂੰ ਪਤਾ ਲੱਗਿਆ ਵੀ ਇਹਦਾ ਕਿਤੇ ਬਾਹਰ ਦਾ ਵੀਜ਼ਾ ਨਹੀਂ ਲੱਗਾ, ਉਹਦੇ ਕਰਕੇ ਇਹਨੇ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ।
ਅੱਛਾ,
ਕਿਹੜੀ ਜਗ੍ਹਾ ਵੀਜ਼ਾ ਲੱਗਣਾ ਸੀਗਾ?
ਵੀ ਬਾਹਰ ਦੀ ਕਿਤੇ ਕੰਟਰੀ ਦਾ।
ਅੱਛਾ,
ਹਾਂਜੀ ਹਾਂਜੀ
ਕੀ ਵੀਜ਼ਾ ਕੀ ਕੈਂਸਲ ਹੋ ਗਈ ਸਰ?
ਕੀ ਨਾਮ ਉਹਦਾ?
ਹਾਂਜੀ।
ਵੀਜ਼ਾ ਕੈਂਸਲ ਹੋ ਗਿਆ ਸੀਗਾ?
ਹਾਂਜੀ ਹਾਂਜੀ। ਇਹਨੇ ਨਾ ਉਹ ਆ ਕੇ ਨਾ ਵਿੱਚ ਇਹਨੇ ਆਪਣੇ ਆਪ ਨੂੰ ਗੋਲੀ ਮਾਰ ਦਿੱਤੀ।
ਕੀ ਨਾਮ ਹੈ ਮੁੰਡੇ ਦਾ?
ਅੱਛਾ।
ਨਾਂ ਤੇ ਦਾ ਜਸਵੀਰ ਸਿੰਘ ਆ।
ਕਿਹੜਾ ਏਰੀਆ?
ਏਰੀਆ ਸਾਡਾ ਮਿਲਗੰਜ ਆ।
ਜੀ।
ਹਾਂਜੀ।
ਮਤਲਬ ਜਦੋਂ ਇਹਦਾ ਵੀਜ਼ਾ ਨਹੀਂ ਲੱਗਿਆ, ਮੁੰਡਾ ਇੰਨਾ ਕੁ ਮਤਲਬ ਆਪਣੇ ਆਪ 'ਚ ਪਰੇਸ਼ਾਨ ਹੋ ਗਿਆ ਕਿ ਇਹਨੇ ਆਪਣੇ ਆਪ ਨੂੰ ਗੋਲੀ।
ਪਰੇਸ਼ਾਨ ਹੋ ਕੇ ਗੋਲੀ ਮਾਰੀ।
ਹੂੰ।
ਉਹਦਾ ਠੀਕ ਠਾਕ, ਕੋਈ ਗੱਲ ਨਹੀਂ, ਤੇ ਬਸ ਇਹ ਕਰਕੇ ਨੇ ਆਪਣੇ ਆਪ ਤੈਸ਼ 'ਚ ਆ ਕੇ ਤੇ ਗੋਲੀ ਮਾਰ ਲਈ।
ਤੇ ਸਰ, ਲਾਇਸੈਂਸੀ ਅਸਲਾ ਸੀਗਾ ਜਿਹਦੇ ਨਾਲ ਗੋਲੀ ਮਾਰੀ ਹੈ?
ਇਹਦੀ ਇਹਦੀ ਕੋਈ ਸੀ
ਹਾਂਜੀ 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 ਹਾਂ ਹਾਂਜੀ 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 ਘਰੇ।
ਘਰ 'ਚ ਹੀ ਮਾਰੀ ਹੈ? ਕਦੋਂ ਦੀ ਘਟਨਾ ਸਰ?
ਇੱਕ ਕੱਲ੍ਹ ਰਾਤ ਮੈਨੂੰ 2:30 ਵਜੇ ਮੈਨੂੰ ਰਾਤ ਫੋਨ ਆਇਆ ਜੀ। ਹਾਂਜੀ ਹਾਂਜੀ।
ਇਹਦੀ ਕੋਈ CCTV ਹੈ ਸਰ?
ਨਹੀਂ, CCTV ਉਹਨੇ ਉਹਦੇ ਘਰੇ ਕੈਮਰੇ ਨਹੀਂ ਲੱਗੇ ਵੈਸੇ ਕੁਛ। ਹਾਂਜੀ ਹਾਂਜੀ।
ਤੁਹਾਡੇ ਕੋਲ ਸਰ ਇਤਲਾਹ ਕੀ ਆਈ ਸੀ?
ਰਾਤ 2:30 ਵਜੇ ਆਇਆ ਵੀ ਇੱਕ ਕਿਸੇ ਨੇ ਆਤਮ ਹੱਤਿਆ ਕਰ ਲਈ ਹੈ, ਗੋਲੀ ਮਾਰ ਲਈ ਕਿਸੇ ਨੇ। ਤੇ ਸੁਬਾਹ ਆ ਕੇ ਦੇਖਿਆ ਹੁਣ ਜੀ, ਰਾਤ ਵੀ ਆਇਆ ਮੈਂ 2:30 ਵਜੇ ਆ ਕੇ ਚੈੱਕ ਕੀਤਾ ਜੀ। ਹਾਂਜੀ।